ਬਿਲਕੁਲ, ਅੱਜ ਅੰਜੂ ਜੁਨੇਜਾ ਦੇ ਪ੍ਰਚਾਰ ਵਾਸਤੇ, ਜਾਣੀ ਕਿ ਚੇਤਨ ਜੁਨੇਜਾ ਦੇ ਪਰਿਵਾਰ ਦੇ ਵਾਸਤੇ ਵੋਟ ਮੰਗਣ ਵਾਸਤੇ ਆਇਆ, ਕਿਉਂਕਿ ਇਹਨਾਂ ਪਰਿਵਾਰਾਂ ਨੇ ਰਾਜੇ ਵੜਿੰਗ ਦੇ ਵਾਸਤੇ ਬਹੁਤ ਮਿਹਨਤ ਕਰਕੇ ਰਾਜੇ ਵੜਿੰਗ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ। ਸੋ ਮੇਰਾ ਇਸ ਨਾਲ ਵਾਅਦਾ ਸੀਗਾ ਕਿ ਜਦੋਂ ਤੂੰ ਚੁਣਾਵ ਲੜੇਗਾ, ਮੈਂ ਤੇਰੇ ਪ੍ਰਚਾਰ ਦੇ ਵਿੱਚ ਆਵਾਂਗਾ ਔਰ ਪਰਮਾਤਮਾ ਕਿਰਪਾ ਕਰੇ, ਜਿਸ ਪ੍ਰਕਾਰ ਦਾ ਮਾਹੌਲ ਹੈ, ਸਾਡੇ ਸਾਰੇ ਜਾਣੇ, ਰਕੇਸ਼ ਜੀ ਹਰੀ, ਗੁਸਾਈਆਂ ਮੈਡਮ, ਸਾਡੇ ਹੋਰ ਬਹੁਤ ਸਾਰੇ ਸਾਥੀ, ਜਸ਼ਨ ਹਰੀ, ਜਿਸ ਪ੍ਰਕਾਰ ਲੱਗੇ ਹੋਏ ਹੈ, ਮੈਨੂੰ ਪੂਰਨ ਉਮੀਦ ਹੈ ਕਿ ਅੰਜੂ ਜੁਨੇਜਾ ਬਹੁਤ ਵੱਡੇ ਫਰਕ ਦੇ ਨਾਲ ਜਿਹੜਾ ਚੁਣਾਵ ਜਿੱਤੇਗੀ ਔਰ ਕੌਂਸਲ ਦੇ ਵਿੱਚ ਇਸ ਵਾਰਡ ਦੇ ਲੋਕਾਂ ਦੇ ਮੁੱਦੇ ਜਿਹੜੇ ਚੱਕੇਗੀ ਔਰ ਹੱਲ ਕਰਾਏਗੀ।
ਆਜੋ। ਭਤੀਜਾ ਆਪਣਾ।
ਬਾਈ ਰਕੇਸ਼ ਸ਼ਰਮਾ ਜੀ ਦੇ ਆਉਣ ਦੇ ਨਾਲ ਤਾਂ ਸਾਰਾ ਕੰਮ ਹੀ ਪਲਟ ਗਿਆ। ਮੈਂ ਤਾਂ ਪਹਿਲਾਂ ਉਡੀਕਦਾ ਸੀ ਵੀ ਰਕੇਸ਼ ਸ਼ਰਮਾ ਕਦ ਆਏਗਾ, ਪਰ ਜਦੋਂ ਦਾ ਰਕੇਸ਼ ਸ਼ਰਮਾ ਆਇਆ, ਰਕੇਸ਼ ਸ਼ਰਮਾ ਦੇ ਆਉਣ ਨਾਲ, ਮੈਡਮ ਗੁਸਾਈ ਦੇ ਆਉਣ ਦੇ ਨਾਲ, ਜਸ਼ਨ ਦੇ ਆਉਣ ਦੇ ਨਾਲ, ਬੌਬੀ ਦੇ ਆਉਣ ਦੇ, ਇਹਨਾਂ ਸਾਥੀਆਂ ਦੇ ਆਉਣ ਦੇ ਨਾਲ ਸਾਨੂੰ ਬਲ ਮਿਲਿਆ ਔਰ ਸਾਡੀ ਇਸ ਚੋਣ ਮੁਹਿੰਮ ਨੂੰ ਹੁਲਾਰਾ ਮਿਲਿਆ।
ਦੇਖੋ, ਗੱਲ ਇਸ ਤਰ੍ਹਾਂ ਹੈ, ਪੰਜਾਬ ਪ੍ਰਧਾਨ ਦਾ ਇੱਕ ਕੌਂਸਲਰ ਦੇ ਇਲੈਕਸ਼ਨ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਹੈ ਤੇ ਉਹਨਾਂ ਨਾਲ ਸਾਨੂੰ ਬਹੁਤ ਵੱਡਾ ਹੁੰਗਾਰਾ ਭਰਿਆ ਔਰ ਸਾਡੇ ਕੈਂਡੀਡੇਟ ਨੂੰ, ਚੇਤਨ ਜੁਨੇਜਾ ਜੀ ਨੂੰ, ਅੰਜੂ ਜੁਨੇਜਾ ਜੀ ਨੂੰ ਬਹੁਤ ਹੌਸਲਾ ਮਿਲਿਆ ਔਰ ਸਾਨੂੰ ਬਹੁਤ ਹੌਸਲਾ ਮਿਲਿਆ।
ਵੜਿੰਗ ਸਾਹਿਬ ਗੱਲ ਵੀ ਕਹਿ ਕੇ
ਕੀ ਜੀ?
ਕਹਿੰਦੇ ਚੇਤਨ ਜੀ ਅੱਲਾ ਕੋਈ ਮਾਰ ਦਿਓ, ਫਿਰ ਅੱਗੇ ਪ੍ਰੋਗਰਾਮ ਕਰ।
ਦੇਖੋ, ਗੱਲ ਇੱਦਾਂ ਹੈ, ਇਹ ਤਾਂ ਹੁਣ ਸਾਡੀ ਇੱਜ਼ਤ ਦਾ ਸਵਾਲ ਹੈ। ਦੇਖੋ, ਸਾਡਾ ਮਿਹਨਤ ਕਰਨਾ ਫਰਜ਼ ਹੈ, ਅਸੀਂ ਮਿਹਨਤ ਕਰਦੇ ਹਾਂ। ਮੈਨੂੰ ਮੇਰੇ ਖਿਆਲ 2-2.5 ਕੁ ਦਿਨ ਹੀ ਹੋਏ ਆ ਜੇ ਆਏ ਨੂੰ, ਤੇ ਵਾਰਡ ਦੇ ਹਾਲਾਤ ਦੇਖੋ ਕਿੱਦਾਂ ਦੇ ਬਣ ਗਏ ਆ। ਜਿਹੜੀ ਮੈਂ 15 ਸਾਲ ਦੀ ਤਪੱਸਿਆ ਕੀਤੀ ਹੈ, 5 ਸਾਲ ਪ੍ਰਧਾਨ ਰਿਹਾ, 20 ਸਾਲ ਹੈ ਨਾ, ਤੇ ਉਹਦਾ ਫਰਕ ਤਾਂ ਪਊਗਾ। ਤੇ ਸਾਡੀ ਭੈਣ ਮੀਨਾ ਗੁਸਾਈ ਜੀ ਇਹ ਆਏ ਹੈ ਔਰ ਸਾਡਾ ਬੱਬੂ ਪ੍ਰਧਾਨ ਉਹ ਆਇਆ ਹੈਗਾ, ਤੇ ਉਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਿਆ ਔਰ ਸਾਡੀ ਜਿਹੜੀ ਜਿੱਤ ਹੈ ਨਾ, ਮੈਂ ਕਹਿੰਦਾ ਇੱਕ ਤਰਫਾ ਹੋ ਗਈ ਹੈ।
ਸੰਜੇ ਜੀ ਨੇ ਵੀ ਇਹੀ ਗੱਲ ਕਹੀ ਹੈ ਤੇ ਹੁਣ ਵੜਿੰਗ ਸਾਹਿਬ ਵੀ ਇਹੀ ਕਹਿਣਗੇ।
ਸਰ, ਤੁਸੀਂ ਆਪ ਦੇਖਦੇ ਹੋ ਹਾਲਾਤ, ਤੁਸੀਂ ਆਪ ਹਾਲਾਤ ਦੇਖੋ। ਇਸ ਟਾਈਮ ਇਹ ਕੌਂਸਲ ਦਾ ਇਲੈਕਸ਼ਨ ਹੈ, ਹਜੂਮ ਦੇਖੋ ਕਿੱਦਾਂ ਹੈ, ਲੋਕਾਂ ਦੇ ਵਿੱਚ ਪਿਆਰ ਕਿੰਨਾ ਹੈ ਔਰ ਅਸੀਂ ਜਿੱਤ ਯਕੀਨੀ ਬਣਾਵਾਂਗੇ।
ਮੌਜੂਦਾ ਸਰਕਾਰ ਦੀ ਗੱਲ।
ਨਾ ਹਜ਼ਾਰ ਦਿੱਤਾ, ਨਾ 2500 ਨਾ ਹੋਰ ਬੜੀਆਂ।
ਉਹ ਤਾਂ ਚੁਟਕਲੇ ਵਾਲੀ ਸਰਕਾਰ ਹੈ, ਤੁਹਾਨੂੰ ਵੀ ਪਤਾ, ਤੁਸੀਂ ਵੀ ਦੱਸੀ ਜਾਂਦੇ ਹੈ ਨਾ। ਹਾਂ, ਉਹ ਚੁਟਕਲਿਆਂ ਦੀ ਸਰਕਾਰ ਹੈ। ਨਵਾਂ ਜਿਹਾ ਚੁਟਕਲਾ ਸੁਣਾਉਂਦੇ ਆ, ਬੰਦਾ ਹੱਸ ਪੈਂਦਾ, ਹੱਸ ਕੇ 5-4 ਦਿਨ ਪਾਰ ਹੋ ਜਾਂਦੇ ਆ, ਇੱਕ ਚੁਟਕਲਾ ਹੋਰ ਛੱਡ ਦਿੰਦੇ ਆ, 10 ਦਿਨ ਫੇਰ ਪਾਰ ਹੋ ਜਾਂਦੇ ਆ। ਉਹਨਾਂ ਨੇ ਕਰਦੇ ਕਰਦੇ ਉਹਨਾਂ ਨੇ ਚੁਟਕਲੇ ਸੁਣਾ ਸੁਣਾ ਕੇ ਤੁਹਾਡੇ 3 ਸਾਲ ਲੰਘਾਤੇ ਆ, 2 ਸਾਲ ਉਹਨਾਂ ਦੇ ਹੋਰ ਬਾਕੀ ਹੈ। ਭਾਈ ਔਖੇ ਸੌਖੇ ਚੁਟਕਲੇ ਸੁਣ ਲਓ। ਸਰ ਮੈਨੂੰ ਸਰ ਇਹ ਜਿਹੜਾ ਵਾਰਡ ਹੈ ਨਾ, ਇਹ ਇੱਕ ਰਿਸ਼ਤੇਦਾਰੀ ਹੈ। ਇਹ ਵਾਰਡ ਕਹਿ ਚੁੱਕਾ ਕਿ ਮੇਰਾ ਇੱਕ ਰਿਸ਼ਤੇਦਾਰ ਹੈ, ਮੇਰਾ ਪਰਿਵਾਰ ਹੈ। 22 ਸਾਲ ਥੋੜ੍ਹੇ ਨਹੀਂ ਹੁੰਦੇ। 22 ਸਾਲਾਂ 'ਚ ਮੈਂ ਕੰਮ ਕਰਾਏ ਹੈ ਔਰ ਜਨਤਾ ਨੇ ਮੈਨੂੰ ਪਿਆਰ ਦਿੱਤਾ। ਆ ਮੇਰੀਆਂ ਭੈਣਾਂ ਮੇਰੇ ਨਾਲ ਸੀਗੀਆਂ, ਅੱਜ ਦੇਖਦੀਆਂ ਸੀਗੀਆਂ ਕਿ ਲੋਕੀ ਮੈਨੂੰ ਪਿਆਰ ਕਿੱਦਾਂ ਕਰਦੇ, ਚਾਹੇ ਕੋਈ ਲੜਕੀ ਹੈ, ਚਾਹੇ ਕੋਈ ਲੜਕਾ ਹੈ, ਚਾਹੇ ਕੋਈ ਮੇਰੀ ਭੈਣ ਹੈ, ਬਜ਼ੁਰਗ ਹੈ, ਚਾਹੇ ਉਹਨਾਂ ਨੇ ਵੀ ਮੈਨੂੰ ਸਾਰਿਆਂ ਨੇ ਮਤਲਬ ਇੰਨਾ ਮੈਨੂੰ ਪਿਆਰ ਦਿੱਤਾ। ਬਾਕੀ ਚੇਤਨ ਜੀ ਨੂੰ ਮੇਰਾ ਖਿਆਲ ਹੈ ਵੀ ਇੱਕ ਤਰਫਾ ਜਿੱਤ ਨਾਲ ਜਿਤਾਉਣਗੇ।
ਪਹਿਲਾਂ ਤਾਂ ਮੈਂ ਆਪਣੇ ਪੂਰੇ ਪਰਿਵਾਰ ਦਾ ਔਰ ਆਪਣੇ ਜਿੰਨੇ ਵੀ ਇੱਥੇ ਮੇਰੇ ਸੱਜਣ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਖੜੀਆਂ, ਮੇਰੇ ਪ੍ਰਵੀਨ ਜੀ, ਸਾਡੇ ਮੀਨਾ ਗੁਸਾਈ ਜੀ, ਮੇਰੇ ਰਕੇਸ਼ ਭਾਜੀ, ਕੌਣ ਨਹੀਂ ਜਾਣਦਾ ਇਹਨਾਂ ਨੂੰ। ਸਾਡੀ ਸਾਰੀਆਂ ਗੁਰਦੁਆਰਾ ਸਭਾ ਦੀਆਂ ਕਮੇਟੀਆਂ, ਰਵਿਦਾਸ ਧਰਮਸ਼ਾਲਾ ਦੀ ਕਮੇਟੀ, ਸਾਡੇ ਮੇਰੇ ਅੰਕਲ ਜਗੀਰ ਸਿੰਘ ਜੀ, ਸਾਡੇ ਤੀਰਥਰਾਮ ਬਾਊ ਜੀ, ਔਰ ਮੈਂ ਨਾਮ ਲੈਣਾ ਹੀ ਨਹੀਂ ਚਾਹੁੰਦਾ ਵੱਡਿਆਂ ਦਾ, ਕਿਉਂਕਿ ਇੰਨਾ ਕੁ ਸਤਿਕਾਰ ਹੈ, ਲੈਣੇ ਪੈਣੇ ਹੈ, ਮਜਬੂਰੀ ਹੈ, ਕਿਉਂਕਿ ਹੁਣ ਆਹ ਜਿਹੜਾ ਮਾਹੌਲ ਚੱਲ ਰਿਹਾ ਅੱਜ ਕੱਲ੍ਹ ਹਰੇਕ ਬੰਦਾ ਦੇਖਦਾ ਵੀ ਕੌਣ ਕੌਣ ਆਇਆ। ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹੋਏ ਮੇਰੀ ਪੂਰਾ ਨੰਦਾ ਕਲੋਨੀ ਦਾ ਮੇਰਾ ਪਰਿਵਾਰ, ਟਿੰਕੂ ਵੀਰ, ਜੋਤ ਵੀਰ, ਗੁਰਪ੍ਰੀਤ ਵੀਰ, ਮੰਗਾ ਮੇਰਾ ਭਰਾ, ਸੋਨੂ ਵੀਰ, ਮੇਰਾ ਪੁਨੀਤ ਭਰਾ, ਮੇਰਾ ਭੂਸ਼ਣ ਵੀਰ, ਮੇਰਾ ਵਿੱਕੀ ਵੀਰ, ਸਾਰੇ ਹੀ ਸਤਿਕਾਰਯੋਗ ਨੇ। ਸਾਡੇ ਪੰਡਿਤ ਜੀ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਮੇਰੇ ਰਘੂ ਭਾਜੀ, ਸਾਡੇ ਮਲਹੋਤਰਾ ਜੀ, ਨਾਮ ਗਿਣਾਂ ਤੇ ਅੱਜ ਮੈਂ ਲਿਸਟ ਨਹੀਂ ਖਤਮ ਹੋਣੀ, ਕਿਉਂਕਿ ਮੈਂ ਅੱਜ ਤੁਹਾਡੇ ਅੱਗੇ ਦੱਸਦਾ, ਅਨਾਉਂਸ ਕਰਦਾ, ਪਰਸਨਲ ਮੇਰਾ ਜਿਹੜਾ ਪਰਿਵਾਰ ਹੈ ਨਾ ਮੇਰੇ ਵਾਰਡ ਦਾ ਕਿੱਡਾ ਵੱਡਾ ਹੋਊਗਾ ਪਤਾ ਤੁਹਾਨੂੰ? ਤੁਸੀਂ ਸੋਚ ਨਹੀਂ ਸਕਦੇ। ਕੌਂਸਲਰ ਕਹਿਣਾ ਸੌਖਾ ਹੈ, ਕੌਂਸਲਰ ਦੇ ਕੰਮ ਬਹੁਤ ਔਖੇ ਹੈ। ਸਾਡੇ ਭਾਜੀ ਨੇ ਮਿਹਨਤ ਕੀਤੀ, ਅੱਜ ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਸਾਡੇ ਨਾਲ ਨੇ। ਹੁਣ ਮੈਂ ਗੱਲ ਜੇ ਕਰਾਂ ਆਪਣੇ ਪਰਿਵਾਰ ਦੀ, ਮੇਰੀਆਂ ਮਾਤਾਵਾਂ, ਸਾਡੀ ਸ਼ੰਮੀ ਆਂਟੀ, ਮੀਨਾਕਸ਼ੀ ਜੀ, ਪੂਨਮ ਜੀ, ਬਹੁਤ ਵੱਡਾ ਪਰਿਵਾਰ ਹੈ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, MP ਜੀ ਆਏ ਸਾਡੇ ਰਾਜਾ ਵੜਿੰਗ ਜੀ, ਵਾਅਦਾ ਕਰਕੇ ਗਏ ਸੀ ਕਿ ਜਦੋਂ ਤੂੰ ਇਲੈਕਸ਼ਨ ਲੜੂੰਗਾ ਮੈਂ ਤੇਰੇ ਕੋਲ ਆਊਂਗਾ, ਔਰ ਉਹ ਆਏ ਵੀ। ਉਹ ਆਪਣਾ ਹਰੇਕ ਵਾਅਦਾ ਪੂਰਾ ਕਰਦੇ ਆ। ਉਹਨਾਂ ਨੇ ਮੇਰੇ ਨਾਲ ਇੱਕ ਇਹ ਵੀ ਵਾਅਦਾ ਕੀਤਾ ਹੋਇਆ ਕਿ ਕੈਲਾਸ਼ ਨਗਰ ਦਾ ਕੱਟ ਮੈਂ ਖੁਲਵਾ ਕੇ ਤੁਹਾਨੂੰ ਦਊਂਗਾ, ਚਾਹੇ ਉੱਥੇ ਅਸੀਂ ਫਲਾਈਓਵਰ ਬਣਾਈਏ, ਜਿੱਦਾਂ ਮਰਜ਼ੀ ਕ੍ਰੋਸਿੰਗ ਕਰਵਾ ਕੇ ਦੇਵਾਂਗੇ। ਮੈਨੂੰ ਜੁਮਲੇ ਨਹੀਂ ਦੇਣੇ ਆਉਂਦੇ, ਦੂਜੀਆਂ ਸਰਕਾਰਾਂ ਵਾਂਗੂ ਮੈਮੋਰੈਂਡਮ ਨਹੀਂ ਦੇਣੇ ਆਉਂਦੇ। ਆਹ ਦਿੱਤੇ ਤੇ ਅਗਲੇ ਦਿਨ ਹੀ ਕ੍ਰੋਸਿੰਗ ਵੀ ਬੰਦ ਹੋ ਗਈ ਸੀ ਉੱਥੇ, ਇੰਨਾ ਬੁਰਾ ਹਾਲ ਹੈ। ਹੁਣ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀ ਇਹਨਾਂ ਨੇ ਕੱਟ ਖੁਲਵਾ ਦਾਂਗੇ, ਕਿਉਂ ਨਹੀਂ ਮੇਰੇ ਕੈਲਾਸ਼ ਨਗਰ ਦਾ ਕੱਟ ਖੁਲਵਾਇਆ? ਕਿਉਂ ਮੇਰੇ ਪਰਿਵਾਰਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਬੱਚਿਆਂ ਨੂੰ ਘੁੰਮ ਕੇ ਜਾਣਾ ਪੈ ਰਿਹਾ ਬਸਤੀ ਚੌਂਕ ਚੋਂ? ਇਹ ਸਭ ਦੇਖਣਾ ਹੈ। ਹੁਣ ਜੇ ਅੱਜ ਇੰਨੇ ਪਰਿਵਾਰ, ਮੇਰੇ ਇੰਨੇ ਦੋਸਤ, ਸਾਡੇ ਅਚੂੜ ਸਿੰਘ ਜੀ ਖੜੇ ਹੈ, ਰੇਵਲ ਜੀ, ਸਾਡੇ ਕਸ਼ਮੀਰ ਪ੍ਰਧਾਨ, ਸਾਰੇ ਮੇਰੇ ਨਾਲ ਹੈ। ਬਸ ਹੁਣ ਇੱਕ ਵੇਟ ਹੈ 21 ਤਰੀਕ ਦੀ, ਜਿਹੜੀ ਕਿ ਜਲਦੀ ਆ ਜਾਊਗੀ। ਔਰ ਤੁਸੀਂ ਇਹ ਦੇਖੋ, ਉਸ ਵਾਹਿਗੁਰੂ ਨੇ ਔਰ ਰਾਮ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ, ਸਾਡਾ ਨੰਬਰ ਵੀ ਇੱਕ ਨੰਬਰ ਤੇ ਲਿਆਂਦਾ ਉਹਨਾਂ ਨੇ। ਸਾਡਾ ਬਟਨ ਇੱਕ ਨੰਬਰ ਹੈ ਔਰ ਤੁਸੀਂ 21 ਤਰੀਕ ਨੂੰ ਇੱਕ ਨੰਬਰ ਦਾ ਬਟਨ ਦਬਾ ਕੇ ਸਾਨੂੰ ਜਿਤਾਉਣਾ ਹੈ। ਮੈਨੂੰ ਨਹੀਂ ਜਿਤਾਉਣਾ, ਇਹ ਜਿੱਤ ਤੁਹਾਡੀ ਹੈ, ਮੇਰੇ ਪਰਿਵਾਰ ਦੀ ਹੈ। ਸਾਡੇ ਵਾਰਡ ਦੇ ਵਿੱਚ ਜਦ ਦੇ ਕੌਂਸਲਰ ਦੇ ਰਾਈਟ ਖਤਮ ਕੀਤੇ ਹੈ, ਉਦੋਂ ਦਾ ਇਹ ਝਾੜੂ ਸਰਕਾਰ ਨੇ ਗੰਦ ਪਾਤਾ। ਝਾੜੂ ਦਾ ਕੰਮ ਹੁੰਦਾ ਸਫਾਈ ਕਰਨਾ, ਇਹਨਾਂ ਨੇ ਤਾਂ ਉਲਟਾ ਗੰਦ ਪਾਤਾ। ਸਾਡੀ ਜਸਵਾਲ ਕਲੋਨੀ 'ਚ ਤੁਸੀਂ ਹੁਣ ਜਾ ਕੇ ਦੇਖੋ, ਬਰਸਾਤ ਦਾ ਨਾਮੋ ਨਿਸ਼ਾਨ ਨਹੀਂ ਔਰ ਪਾਣੀ ਖੜਾ ਹੋਇਆ। ਪਹਿਲਾਂ ਇਹਨਾਂ ਨੇ ਲੰਘਾ ਤੇ 4 ਮਹੀਨੇ ਬਰਸਾਤਾਂ ਬਰਸਾਤਾਂ। ਟਿਊਬਵੈੱਲ ਜਿਹੜੇ ਕਿ ਮੋਟਰਾਂ ਖਰਾਬ ਹੋਈਆਂ ਰਹਿੰਦੀਆਂ।
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹ ਇੱਥੇ ਆਏ ਨੇ ਵਾਰਡ ਨੰਬਰ 5 'ਚ ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਕ ਨੰਬਰ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਜਿਤਾਇਓ।